ਜੇਕਰ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਗੱਲ ਕਰੀਏ ਤਾਂ elon musk ਦਾ ਨਾਮ ਤੁਸੀਂ ਹਰ ਵਾਰ ਸੁਣਦੇ ਹੋ, ਜਿਨ੍ਹਾਂ ਦੀ ਨੈਟਵਰਥ 358 ਬਿਲੀਅਨ ਅਮਰੀਕਨ ਡਾਲਰ ਹੈ। elon musk ਨੇ ਟੈਸਲਾ, ਸਪੇਸਐਕਸ, ਪੇਪਾਲ ਬਹੁਤ ਸਾਰੀਆਂ ਕੰਪਨੀਆਂ ਸਟਾਰਟ ਕੀਤੀਆਂ, ਪਰ ਬਚਪਨ ਵਿੱਚ ਉਹਨਾਂ ਨੂੰ ਕੁਝ ਵੀ ਨਹੀਂ ਸੀ ਪਤਾ। ਸੋ ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਉਹ ਇੱਥੋਂ ਤੱਕ ਕਿਵੇਂ ਪਹੁੰਚੇ ਉਹਨਾਂ ਦੀ ਹੀ ਸਪੀਚ ਦੁਆਰਾ। ਇਹ ਸਪੀਚ elon musk ਨੇ ਦਿੱਤੀ ਸੀ, ਜੋ ਕਿ ਇੰਗਲਿਸ਼ ਵਿੱਚ ਸੀ, ਬਟ ਮੈਂ ਇਸ ਨੂੰ ਪੰਜਾਬੀ ਵਿੱਚ ਟਰਾਂਸਲੇਟ ਕੀਤਾ ਹੈ। ਸੋ ਇਸ ਵੀਡੀਓ ਵਿੱਚ ਤੁਸੀਂ ਜਾਣੋਗੇ elon musk ਦੇ ਬਿਜ਼ਨਸ ਪਲਾਨਸ, ਉਹਨਾਂ ਦੀ ਬਿਜ਼ਨਸ ਸਟ੍ਰੈਟਜੀਜ਼ ਤੇ ਉਹਨਾਂ ਦੇ ਆਈਡੀਆਜ਼ ਬਾਰੇ। So let's start. ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਮੈਨੂੰ ਪਾਗਲ ਇਨਸਾਨ ਨਹੀਂ ਕਿਹਾ। ਮੈਂ ਇਹ ਸੋਚ ਰਿਹਾ ਸੀ ਕਿ ਤੁਹਾਨੂੰ ਸਾਰਿਆਂ ਨੂੰ ਐਸੀ ਕਿਹੜੀ ਗੱਲ ਦੱਸਾਂ ਜੋ ਅੱਗੇ ਜਾ ਕੇ ਤੁਹਾਡੇ ਕੰਮ ਆ ਸਕੇ। ਫਿਰ ਮੈਂ ਸੋਚਿਆ ਕਿ ਮੈਂ ਤੁਹਾਨੂੰ ਇਹ ਕਹਾਣੀ ਦੱਸਾਂਗਾ ਕਿ ਮੈਂ ਇੱਥੋਂ ਤੱਕ ਕਿਵੇਂ ਪਹੁੰਚਿਆ ਤੇ ਮੇਰੇ ਨਾਲ ਕੀ ਕੀ ਹੋਇਆ, ਕਿਉਂਕਿ ਮੈਨੂੰ ਲੱਗਦਾ ਹੈ ਇਸ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜਦੋਂ ਮੈਂ ਛੋਟਾ ਸੀ ਤਾਂ ਮੈਨੂੰ ਇਹ ਨਹੀਂ ਸੀ ਪਤਾ ਕਿ ਮੈਂ ਵੱਡਾ ਹੋ ਕੇ ਕੀ ਬਣਾਂਗਾ। ਲੋਕ ਮੈਨੂੰ ਪੁੱਛਦੇ ਰਹਿੰਦੇ ਸੀ ਕਿ ਤੂੰ ਵੱਡਾ ਹੋ ਕੇ ਕੀ ਬਣੇਗਾ, ਪਰ ਮੇਰੇ ਕੋਲ ਉਹਨਾਂ ਦੇ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਸੀ। ਤੇ ਅੰਤ ਵਿੱਚ ਮੈਂ ਇਹ ਸੋਚਿਆ ਕਿ ਨਵੇਂ ਚੀਜ਼ਾਂ ਬਣਾਉਣਾ ਤੇ ਉਹਨਾਂ ਦੀ ਖੋਜ ਕਰਨਾ ਇੱਕ ਵਧੀਆ ਕੰਮ ਹੋ ਸਕਦਾ ਹੈ, ਕਿਉਂਕਿ ਮੈਂ ਇੱਕ ਕਿਤਾਬ ਵਿੱਚ ਪੜ੍ਹਿਆ ਸੀ ਕਿ ਜੇਕਰ ਕੋਈ ਟੈਕਨੋਲੋਜੀ ਬਹੁਤ ਅੱਗੇ ਦੀ ਹੋਵੇ ਤਾਂ ਉਹ ਲੋਕਾਂ ਨੂੰ ਜਾਦੂ ਵਰਗੀ ਲੱਗਦੀ ਹੈ, ਤੇ ਇਹ ਗੱਲ ਪੂਰੀ ਤਰ੍ਹਾਂ ਸੱਚ ਹੈ। ਅੱਜ ਤੋਂ 300 ਸਾਲ ਪਹਿਲਾਂ ਜਿੰਨਾਂ ਵੀ ਚੀਜ਼ਾਂ ਨੂੰ ਅਸੀਂ ਆਮ ਸਮਝਦੇ ਸੀ, ਜਿਵੇਂ ਕਿ ਐਰੋਪਲੇਨ ਨਾਲ ਉੱਡ ਸਕਣਾ, ਮੋਬਾਈਲ ਨਾਲ ਕਿਤੇ ਦੂਰ ਗੱਲ ਕਰ ਸਕਣਾ ਜਾਂ ਇੰਟਰਨੈਟ ਤੇ ਕਿਸੇ ਵੀ ਚੀਜ਼ ਦੀ ਜਾਣਕਾਰੀ ਪ੍ਰਾਪਤ ਕਰ ਸਕਣਾ, ਇਹ ਸਭ ਪਹਿਲਾਂ ਇੰਪੋਸੀਬਲ ਸੀ। ਉਸ ਸਮੇਂ ਲੋਕ ਇਸ ਨੂੰ ਜਾਦੂ ਸਮਝਦੇ ਸੀ, ਪਰ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਆਮ ਸਮਝਦੇ ਹਾਂ। ਪਰ ਮੈਨੂੰ ਲੱਗਦਾ ਹੈ ਕਿ ਅੱਜ ਦੀ ਟੈਕਨੋਲੋਜੀ ਤਾਂ ਜਾਦੂ ਤੋਂ ਵੀ ਪਰੇ ਦੀ ਹੈ। ਇਸ ਲਈ ਮੈਂ ਸੋਚਿਆ ਕਿ ਜੇਕਰ ਮੈਂ ਕੁਝ ਐਵੇਂ ਬਣਾ ਸਕਾਂ, ਕੁਝ ਨਵਾਂ ਬਣਾ ਸਕਾਂ, ਖਾਸ ਕਰ ਟੈਕਨੋਲੋਜੀ ਦੁਨੀਆ ਵਿੱਚ, ਤਾਂ ਉਹ ਵੀ ਕਿਸੇ ਜਾਦੂ ਤੋਂ ਘੱਟ ਨਹੀਂ ਹੋਵੇਗੀ ਤੇ ਇਹ ਸੱਚਮੁੱਚ ਬਹੁਤ ਵਧੀਆ ਹੋਵੇਗਾ। ਮੈਨੂੰ ਹਮੇਸ਼ਾ ਡਰ ਲੱਗਦਾ ਸੀ ਕਿਉਂਕਿ ਮੈਂ ਇਹ ਸਮਝਣਾ ਚਾਹੁੰਦਾ ਸੀ ਕਿ ਜ਼ਿੰਦਗੀ ਦਾ ਮਤਲਬ ਕੀ ਹੈ, ਮਤਲਬ ਕਿ ਅਸੀਂ ਇੱਥੇ ਕਿਉਂ ਆ ਤੇ ਇਹਨਾਂ ਚੀਜ਼ਾਂ ਦਾ ਉਦੇਸ਼ ਕੀ ਹੈ। ਫਿਰ ਮੈਂ ਸੋਚਿਆ ਕਿ ਜੇਕਰ ਅਸੀਂ ਦੁਨੀਆ ਦੇ ਗਿਆਨ ਨੂੰ ਵਧਾ ਸਕੀਏ, ਜੇਕਰ ਅਸੀਂ ਕੁਝ ਐਸਾ ਬਣਾ ਸਕੀਏ ਜੋ ਇਨਸਾਨ ਦੀ ਸੋਚ ਤੇ ਸਮਝ ਨੂੰ ਬਹੁਤ ਅੱਗੇ ਲੈ ਕੇ ਜਾ ਸਕੇ, ਤਾਂ ਅਸੀਂ ਸਹੀ ਸਵਾਲ ਪੁੱਛ ਸਕਾਂਗੇ ਤੇ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਸਮਝ ਸਕਾਂਗੇ, ਤੇ ਇਹੀ ਇੱਕੋ ਇੱਕ ਅੱਗੇ ਵਧਣ ਦਾ ਤਰੀਕਾ ਹੈ। ਇਸ ਲਈ ਮੈਂ ਫਿਜ਼ਿਕਸ ਤੇ ਬਿਜ਼ਨਸ ਦੀ ਪੜ੍ਹਾਈ ਕੀਤੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਦੁਨੀਆ ਕਿਵੇਂ ਕੰਮ ਕਰਦੀ ਹੈ ਤੇ ਪੈਸੇ ਤੇ ਕਾਰੋਬਾਰ ਦਾ ਸਿਸਟਮ ਕਿਵੇਂ ਕੰਮ ਕਰਦਾ ਹੈ। ਤੇ ਨਾਲ ਹੀ ਜੇਕਰ ਤੁਸੀਂ ਕੁਝ ਵੱਡੀ ਚੀਜ਼ ਬਣਾਉਣੀ ਹੈ ਤਾਂ ਤੁਸੀਂ ਉਸ ਨੂੰ ਇਕੱਲੇ ਨਹੀਂ ਕਰ ਸਕਦੇ, ਇਸ ਲਈ ਤੁਹਾਨੂੰ ਲੋਕਾਂ ਨਾਲ ਮਿਲ ਕੇ ਕੰਮ ਕਰਨਾ ਪਵੇਗਾ। ਤੇ ਇਸ ਲਈ ਮੈਂ ਕੈਲੀਫੋਰਨੀਆ ਆਇਆ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਲੈਕਟ੍ਰਿਕ ਕਾਰਾਂ ਲਈ ਬੈਟਰੀ ਤੋਂ ਵਧੀਆ ਹੋਰ ਕੀ ਬਣਾਇਆ ਜਾ ਸਕਦਾ ਹੈ। ਮੈਂ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੋਈ ਨਵੀਂ ਟੈਕਨੋਲੋਜੀ, ਜਿਵੇਂ ਕੋਈ ਸੁਪਰ ਪਾਵਰ ਵਾਲਾ ਕਪੈਸਿਟਰ, ਕੀ ਬੈਟਰੀ ਦੀ ਜਗ੍ਹਾ ਲੈ ਸਕਦਾ ਹੈ।
ਇਹ ਗੱਲ 1995 ਦੀ ਹੈ। ਇਹ ਉਹੀ ਸਮਾਂ ਸੀ ਜਦੋਂ ਇੰਟਰਨੈਟ ਸ਼ੁਰੂ ਹੋ ਰਿਹਾ ਸੀ। ਫਿਰ ਮੈਂ ਸੋਚਿਆ ਕਿ ਜਾਂ ਤਾਂ ਮੈਂ ਟੈਕਨੋਲੋਜੀ ਦੁਨੀਆ ਵਿੱਚ ਕੰਮ ਕਰਾਂ, ਜਿੱਥੇ ਮੇਰੇ ਸਕਸੈਸ ਦੀ ਕੋਈ ਗਾਰੰਟੀ ਨਹੀਂ ਹੈ, ਜਾਂ ਫਿਰ ਮੈਂ ਇੰਟਰਨੈਟ ਨਾਲ ਮਿਲ ਕੇ ਕੰਮ ਕਰਾਂ, ਜਿੱਥੇ ਮੇਰੇ ਸਕਸੈਸ ਦੇ ਮੌਕੇ ਜ਼ਿਆਦਾ ਹਨ। ਇਸ ਲਈ ਮੈਂ ਪੜ੍ਹਾਈ ਛੱਡ ਦਿੱਤੀ, ਪਰ ਖੁਸ਼ਕਿਸਮਤੀ ਨਾਲ ਮੈਂ ਆਪਣਾ ਗ੍ਰੈਜੂਏਸ਼ਨ ਪਾਸ ਕਰ ਲਿਆ ਸੀ। ਇਸ ਲਈ ਮੈਨੂੰ ਕੋਈ ਗਲਤ ਸਲਾਹ ਦੇਣ ਵਾਲਾ ਨਹੀਂ ਕਹਿ ਸਕਦਾ ਸੀ। ਇਸ ਤੋਂ ਬਾਅਦ ਮੈਂਨੇ ਇੰਟਰਨੈਟ ਨਾਲ ਜੁੜਿਆ ਹੋਇਆ ਕੰਮ ਸ਼ੁਰੂ ਕੀਤਾ, ਜਿਨ੍ਹਾਂ ਵਿੱਚੋਂ ਇੱਕ ਸੀ ਪੇਪਾਲ। ਸ਼ਾਇਦ ਇਹ ਜਾਣਨਾ ਵਧੀਆ ਹੋਵੇਗਾ ਕਿ ਪੇਪਾਲ ਦੀ ਸ਼ੁਰੂਆਤ ਕਿਵੇਂ ਹੋਈ। ਸ਼ੁਰੂ ਵਿੱਚ ਸਾਡਾ ਆਈਡੀਆ ਇਹ ਸੀ ਕਿ ਇੱਕ ਅਜਿਹੀ ਜਗ੍ਹਾ ਬਣਾਈਏ ਜਿੱਥੇ ਲੋਕ ਆਪਣੇ ਪੈਸਿਆਂ ਨਾਲ ਜੁੜੇ ਹੋਏ ਕੰਮ ਕਰ ਸਕਣ, ਜਿਸ ਵਿੱਚ ਅਸੀਂ ਇੱਕ ਫੀਚਰ ਵੀ ਬਣਾਇਆ ਸੀ ਜਿਸ ਵਿੱਚ ਲੋਕ ਈਮੇਲ ਰਾਹੀਂ ਪੇਮੈਂਟ ਕਰ ਸਕਦੇ ਸੀ। ਜਦੋਂ ਅਸੀਂ ਲੋਕਾਂ ਨੂੰ ਕੋਈ ਆਪਣੀ ਚੀਜ਼ ਦਿਖਾਉਂਦੇ ਸੀ, ਜਿਸ ਵਿੱਚ ਅਸੀਂ ਵੱਡਾ ਤੇ ਮੁਸ਼ਕਲ ਵਾਲਾ ਹਿੱਸਾ ਹੀ ਦਿਖਾਉਂਦੇ ਸੀ, ਜਿਸ ਵਿੱਚ ਲੋਕਾਂ ਨੂੰ ਬਿਲਕੁਲ ਵੀ ਇੰਟਰਸਟ ਨਹੀਂ ਸੀ। ਪਰ ਜਦੋਂ ਅਸੀਂ ਲੋਕਾਂ ਨੂੰ ਈਮੇਲ ਪੇਮੈਂਟ ਦਿਖਾਇਆ, ਜੋ ਕਿ ਬਹੁਤ ਹੀ ਆਸਾਨ ਸੀ, ਇਹ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਸ ਲਈ ਸਾਨੂੰ ਇਹ ਸਮਝ ਆਇਆ ਕਿ ਲੋਕਾਂ ਨੂੰ ਸੁਣਨਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਲੋਕਾਂ ਦੀ ਰਾਏ ਨਾ ਲੈਂਦੇ ਤਾਂ ਪੇਪਾਲ ਕਦੇ ਵੀ ਸਕਸੈਸਫੁਲ ਨਹੀਂ ਹੋਣਾ ਸੀ। ਇਸ ਲਈ ਜੇਕਰ ਤੁਹਾਨੂੰ ਲੋਕ ਫੀਡਬੈਕ ਦੇਣ ਤਾਂ ਉਸ ਨੂੰ ਨਜ਼ਰਅੰਦਾਜ਼ ਨਾ ਕਰੋ। ਜੇਕਰ ਹੋ ਸਕੇ ਤਾਂ ਤੁਹਾਡੀ ਪੁਰਾਣੀ ਸੋਚ ਨੂੰ ਬਦਲ ਲਵੋ। ਪੇਪਾਲ ਤੋਂ ਬਾਅਦ ਮੈਂ ਸੋਚਿਆ ਕਿ ਅਜਿਹੀਆਂ ਹੋਰ ਕਿਹੜੀਆਂ ਸਮੱਸਿਆਵਾਂ ਹਨ ਜੋ ਲੋਕਾਂ ਦੇ ਭਵਿੱਖ ਨੂੰ ਬਦਲ ਸਕਦੀਆਂ ਹਨ। ਇਹ ਸੋਚ ਸਿਰਫ ਪੈਸੇ ਕਮਾਉਣ ਦੀ ਨਹੀਂ ਸੀ, ਬਲਕਿ ਇਹ ਸਮਝਣ ਦੀ ਸੀ ਕਿ ਇਨਸਾਨ ਦੀ ਲਾਈਫ ਨੂੰ ਸਭ ਤੋਂ ਜ਼ਿਆਦਾ ਕੀ ਬਦਲ ਸਕਦਾ ਹੈ। ਪਹਿਲੀ ਵੱਡੀ ਸਮੱਸਿਆ ਸੀ ਧਰਤੀ ਦੀ ਊਰਜਾ ਨੂੰ ਟਿਕਾਊ ਬਣਾਉਣਾ, ਮਤਲਬ ਕਿ ਅਸੀਂ ਊਰਜਾ ਤੇ ਬਿਜਲੀ ਨੂੰ ਇਸ ਤਰ੍ਹਾਂ ਬਣਾ ਸਕੀਏ ਕਿ ਇਨਵਾਇਰਨਮੈਂਟ ਨੂੰ ਕੋਈ ਵੀ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਅਜਿਹਾ ਅਸੀਂ ਨਹੀਂ ਕਰ ਸਕੇ ਤਾਂ ਅਸੀਂ ਆਉਣ ਵਾਲੇ ਭਵਿੱਖ ਵਿੱਚ ਖਤਰੇ ਵਿੱਚ ਪੈ ਸਕਦੇ ਹਾਂ। ਦੂਸਰੀ ਵੱਡੀ ਗੱਲ ਸੀ ਧਰਤੀ ਨੂੰ ਜੀਵਨ ਤੋਂ ਬਾਹਰ ਲੈ ਕੇ ਜਾਣਾ, ਮਤਲਬ ਅਸੀਂ ਸਿਰਫ ਧਰਤੀ ਤੱਕ ਸੀਮਿਤ ਨਾ ਰਹੀਏ, ਬਲਕਿ ਹੋਰ ਗ੍ਰਹਿਾਂ ਤੇ ਵੀ ਰਹਿ ਸਕੀਏ। ਇਸ ਲਈ ਪਹਿਲੀ ਗੱਲ ਕਰਕੇ ਟੈਸਲਾ ਤੇ ਸੋਲਰ ਸਿਟੀ ਸਟਾਰਟ ਹੋਈਆਂ ਤੇ ਦੂਸਰੀ ਗੱਲ ਕਰਕੇ ਸਪੇਸਐਕਸ ਸਟਾਰਟ ਹੋਈ। ਜਦੋਂ ਮੈਂ ਸਪੇਸਐਕਸ ਸ਼ੁਰੂ ਕੀਤਾ ਤਾਂ ਮੈਂ ਸੋਚਿਆ ਕਿ ਕੋਈ ਆਮ ਇਨਸਾਨ ਰਾਕੇਟ ਕੰਪਨੀ ਸ਼ੁਰੂ ਨਹੀਂ ਕਰ ਸਕਦਾ। ਮੈਂ ਇੰਨਾ ਵੀ ਪਾਗਲ ਨਹੀਂ ਸੀ ਕਿ ਕੁਝ ਵੀ ਬਿਨਾਂ ਸੋਚੇ ਸਮਝੇ ਸਟਾਰਟ ਕਰ ਦਵਾਂ। ਇਸ ਲਈ ਮੈਂ ਸੋਚਿਆ ਕਿ ਨਾਸਾ ਦਾ ਬਜਟ ਕਿਵੇਂ ਵਧਾਇਆ ਜਾ ਸਕਦਾ ਹੈ। ਸ਼ੁਰੂ ਵਿੱਚ ਮੇਰਾ ਇਹੀ ਸੁਪਨਾ ਸੀ। ਮੇਰੀ ਸੋਚ ਇਹ ਸੀ ਕਿ ਘੱਟ ਪੈਸਿਆਂ ਵਿੱਚ ਕੁਝ ਐਸਾ ਬਣਾਇਆ ਜਾ ਸਕੇ ਜੋ ਮੰਗਲ ਗ੍ਰਹਿ ਤੇ ਜਾ ਸਕੇ ਤੇ ਇਹ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚੇਗਾ, ਤੇ ਇਸ ਆਈਡੀਆ ਨੂੰ ਮੈਂ ਆਪਣਾ ਨਾਂ ਦਿੱਤਾ ਮੰਗਲ ਓਸਿਸ। ਇਸ ਪਲਾਨ ਵਿੱਚ ਕੀ ਸੀ? ਅਸੀਂ ਮੰਗਲ ਤੇ ਇੱਕ ਛੋਟਾ ਜਿਹਾ ਗ੍ਰੀਨ ਹਾਊਸ ਭੇਜਦੇ, ਜਿਸ ਵਿੱਚ ਕੁਝ ਬੀਜ ਰੱਖੇ ਜਾਣੇ ਸੀ। ਇਹ ਡੀਹਾਈਡਰੇਟ ਪੌਸ਼ਟਿਕ ਜਲ ਵਿੱਚ ਰੱਖੇ ਜਾਣੇ ਸੀ ਤੇ ਉੱਥੇ ਪਹੁੰਚ ਕੇ ਇਸ ਨੂੰ ਪਾਣੀ ਨਾਲ ਹਾਈਡਰੇਟ ਕੀਤਾ ਜਾਣਾ ਸੀ ਤੇ ਮੰਗਲ ਦੀ ਧਰਤੀ ਤੇ ਹਰੇ ਪੌਦਿਆਂ ਦਾ ਨਜ਼ਾਰਾ ਹੋਣਾ ਸੀ। ਸੋਚੋ, ਮੰਗਲ ਦੀ ਲਾਲ ਧਰਤੀ ਤੇ ਹਰੇ ਹਰੇ ਪੌਦੇ, ਸੱਚਮੁੱਚ ਇਹ ਜ਼ਬਰਦਸਤ ਵਿਊ ਹੋਣਾ ਸੀ ਤੇ ਜੀਵਨ ਦਾ ਪਹਿਲਾ ਸਾਈਨ ਵੀ। ਲੋਕਾਂ ਨੂੰ ਅਕਸਰ ਉੱਚੀਆਂ ਉਡਾਨਾਂ ਵਾਲੇ ਸਪੈਸ਼ਲ ਤੇ ਹਟਕੇ ਪ੍ਰੋਜੈਕਟ ਵਿੱਚ ਜ਼ਿਆਦਾ ਇੰਟਰਸਟ ਹੁੰਦਾ ਹੈ। ਇਸ ਲਈ ਮੈਨੂੰ ਲੱਗਿਆ ਕਿ ਲੋਕਾਂ ਨੂੰ ਇਸ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੋਵੇਗੀ ਤੇ ਇਸ ਨਾਲ ਨਾਸਾ ਦਾ ਬਜਟ ਵੀ ਵੱਧ ਜਾਏਗਾ। ਪਰ ਸ਼ਾਇਦ ਇਸ ਤੋਂ ਪੈਸਾ ਤਾਂ ਕਮਾਇਆ ਨਹੀਂ ਜਾ ਸਕਦਾ ਸੀ, ਪਰ ਇਸ ਦਾ ਫਾਇਦਾ ਇਹ ਹੋਣਾ ਸੀ, ਇਸ ਨਾਲ ਦੁਨੀਆ ਵਿੱਚ ਪੋਜ਼ਿਟਿਵ ਤੇ ਉਮੀਦ ਨੇ ਜਨਮ ਲੈਣਾ ਸੀ। ਤਾਂ ਫਰੈਂਡਸ, ਇਹ ਸਪੀਚ ਅੱਗੇ ਵੀ ਕੰਟੀਨਿਊ ਹੈ। ਇਹ ਇਸ ਵੀਡੀਓ ਦਾ ਫਸਟ ਪਾਰਟ ਹੈ। ਜਿਹੜੀ ਬਾਕੀ ਦੀ ਸਪੀਚ ਹੈ, ਮੈਂ ਉਹ ਇਸ ਵੀਡੀਓ ਦੇ ਅਗਲੇ ਪਾਰਟ ਵਿੱਚ ਲੈ ਕੇ ਆਵਾਂਗਾ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।